ਇੱਕ ਸਾਲ ਪਹਿਲਾਂ Pakistan ਦਾ ਨੌਵੀਂ ਜਮਾਤ ਦੇ ਵਿੱਚ ਪੜ੍ਹਦਾ ਹੋਇਆ ਬੱਚਾ ਕਿਸ ਤਰੀਕੇ ਨਾਲ ਹਿੰਦੁਸਤਾਨ ਪਹੁੰਚਿਆ, ਅੱਜ ਜਿਹੜੀ ਹੈ ਅਸੀਂ ਮੁਹੰਮਦ ਅਲੀ ਦੀ ਕਹਾਣੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਲੱਗੇ ਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 7 ਅਗਸਤ 2023 ਦੇ ਵਿੱਚ ਇੱਕ ਸਾਲ ਪਹਿਲਾਂ ਜਿਹੜਾ ਹੈ ਇੱਕ ਬੱਚਾ ਜਿਹਦਾ ਨਾਮ ਮੁਹੰਮਦ ਅਲੀ, ਜਿਹੜਾ ਆਪਣੇ ਪਿਤਾ ਨੂੰ ਰਾਵਲਪਿੰਡੀ ਦੇ ਵਿੱਚ ਮਿਲਣ ਜਾ ਰਿਹਾ ਸੀਗਾ। ਜਿਹੜਾ ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹ ਪ੍ਰੈਸ ਪੇਂਟਿੰਗ ਦਾ ਕੰਮ ਕਰਦੇ ਸੀਗੇ ਤੇ ਉਹ ਜਿਹੜਾ ਆਪਣੇ ਪਿਤਾ ਤੱਕ ਤਾਂ ਨਹੀਂ ਪਹੁੰਚਿਆ, ਪਰ ਜੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਹ ਜਿਹੜਾ ਹੈ ਸਰਹੱਦ ਪਾਰ ਕਰਕੇ ਕਿਸ ਤਰੀਕੇ ਨਾਲ ਜਿਹੜਾ ਹੈ ਹਿੰਦੁਸਤਾਨ ਪਹੁੰਚ ਚੁੱਕਿਆ। ਤੇ ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦਾ ਹਿੰਦੁਸਤਾਨ ਪਹੁੰਚਣ ਦਾ ਕੀ ਮਕਸਦ ਸੀਗਾ ਜਾਂ ਫਿਰ ਕਿਤੇ ਉਹ ਰਾਹ ਤਾਂ ਨਹੀਂ ਭਟਕ ਗਿਆ ਸੀਗਾ, ਇਹ ਕਹਾਣੀ ਜਿਹੜੀ ਆ ਤੁਹਾਡੇ ਤੱਕ ਪਹੁੰਚਾਉਣ ਲੱਗੇ ਆ। ਤੁਹਾਨੂੰ ਦੱਸ ਦਈਏ ਕਿ 7 ਅਗਸਤ 2023, ਯਾਨੀ ਕਿ ਇੱਕ ਸਾਲ ਪਹਿਲਾਂ ਜਿਹੜਾ ਉਹ ਬੱਚਾ ਆਪਣੇ ਘਰੋਂ ਜਿਹੜਾ ਹੈ ਲਾਪਤਾ ਹੋ ਜਾਂਦਾ ਹੈ ਤੇ ਪਰਿਵਾਰ ਨੂੰ ਇਸ ਬਾਰੇ ਕੋਈ ਵੀ ਅੰਦਾਜ਼ਾ ਨਹੀਂ ਹੁੰਦਾ। ਜਦੋਂ ਬੱਚਾ ਆਪਣੇ ਪਿਤਾ ਕੋਲ ਨਹੀਂ ਪਹੁੰਚਿਆ ਹੁੰਦਾ ਜਾਂ ਫਿਰ ਘਰ ਨਹੀਂ ਹੁੰਦਾ ਤੇ ਘਰ ਪਰਿਵਾਰ ਵਾਲੇ ਪੂਰੀ ਤਰ੍ਹਾਂ ਬੁਰੀ ਤਰੀਕੇ ਨਾਲ ਜਿਹੜਾ ਘਬਰਾ ਜਾਂਦੇ ਨੇ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਜਿਹੜੇ ਪਰਿਵਾਰ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਉਸ ਬੱਚੇ ਬਾਰੇ ਕੁਝ ਵੀ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਨਹੀਂ ਹੈ ਕਿ ਬੱਚਾ ਜਿਹੜਾ ਹੈ ਕਿੱਥੇ ਗਿਆ। ਜਦੋਂ 2 ਕੁ ਮਹੀਨੇ ਬਾਅਦ ਉਸ ਬੱਚੇ ਦਾ ਹਿੰਦੁਸਤਾਨ ਵੱਲੋਂ ਜਿਹੜਾ ਹੈ WhatsApp ਕਾਲ Pakistan ਨੂੰ ਜਾਂਦਾ ਹੈ ਤਾਂ ਉਸਦੇ ਪਿਤਾ ਜੀ ਜਿਹੜੀ ਹੈ ਖੁਸ਼ੀ ਦੇ ਵਿੱਚ ਜਿਹੜੀ ਹੈ ਕਹਿ ਸਕਦੇ ਕਿ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਤੇ ਜਿਹੜੀ ਖੁਸ਼ੀ ਦਾ ਅੰਦਾਜ਼ਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਉਹ ਜਿਉਂਦਾ ਹੈ ਤੇ ਉਹ ਹਿੰਦੁਸਤਾਨ ਦੇ ਵਿੱਚ ਹੈ। ਇਸ ਕੇਸ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਕੇਸ ਜਿਹੜਾ ਆ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਦੇ ਅੰਡਰ ਚੱਲ ਰਿਹਾ ਹੈ। Pakistan ਵੱਲੋਂ ਜਿਹੜੀ ਹੈ ਅਰਦਾਸ ਕੀਤੀ ਜਾ ਰਹੀ ਹੈ ਜਾਂ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਬੱਚੇ ਨੂੰ ਜਿਹੜਾ ਆ ਜਲਦੀ ਤੋਂ ਜਲਦੀ ਰਿਹਾ ਕਰਕੇ ਜਿਹੜੀ ਹੈ Pakistan ਭੇਜ ਦਿੱਤਾ ਜਾਵੇ। ਉਹ ਬੱਚਾ ਜਿਹੜਾ ਹੈ ਨੌਵੀਂ ਜਮਾਤ ਦੇ ਵਿੱਚ ਪੜ੍ਹਦਾ ਸੀਗਾ, ਪਰ ਉਸ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਬੱਚਾ ਜਿਹੜਾ ਹੈ ਕਿੱਥੇ ਜਾ ਰਿਹਾ ਹੈ। ਜਦੋਂ ਪਰਿਵਾਰ ਨਾਲ ਗੱਲ ਕੀਤੀ ਤਾਂ ਤੁਹਾਨੂੰ ਦੱਸ ਦਈਏ ਕਿ ਉਸ ਪਰਿਵਾਰਿਕ ਮੈਂਬਰ ਦੇ ਵਿੱਚ ਉਸਦੀ ਦਾਦੀ ਨੇ ਦੱਸਿਆ ਕਿ ਉਹ ਸਾਡਾ ਇਕਲੌਤਾ ਪੁੱਤ ਸੀਗਾ ਤੇ ਕਿਸ ਤਰੀਕੇ ਨਾਲ ਹਿੰਦੁਸਤਾਨ ਪਹੁੰਚਿਆ, ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਇਹ ਜਾਣਕਾਰੀ ਦਿੰਦੇ ਹੋਏ ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ 1 ਸਾਲ ਤੋਂ ਲੁਧਿਆਣਾ ਦੇ ਸ਼ਿਵਪੁਰੀ ਜਿਹੜਾ ਹੈ ਜੇਲ੍ਹ ਦੇ ਵਿੱਚ ਮੌਜੂਦ ਆ, ਉਹਦੀ ਜਿਹੜੀ ਹੈ ਕਾਉਂਸਲਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਬੱਚਾ ਇਹ ਹਿੰਦੁਸਤਾਨ ਦੀ ਸਰਹੱਦ ਦੇ ਵਿੱਚ ਕਿਸ ਤਰੀਕੇ ਨਾਲ ਪਹੁੰਚਿਆ, ਕਾਰਨ ਕੀ ਸੀਗਾ। ਹਜੇ ਤੱਕ ਕੁਝ ਵੀ ਜਿਹੜੀ ਇਨਫੋਰਮੇਸ਼ਨ ਆ ਉਸ ਬੱਚੇ ਬਾਰੇ ਹਜੇ ਵੀ ਕੋਈ ਜਿਹੜੀ ਹੈ ਜਾਣਕਾਰੀ ਨਹੀਂ ਹੈ, ਪਰ ਜਿਹੜੀ ਉਸ ਬੱਚੇ ਦੀ ਕਾਉਂਸਲਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਉਸ ਬੱਚੇ ਨੂੰ ਜਿਹੜਾ ਆ ਰਿਹਾ ਕਰ ਦਿੱਤਾ ਜਾਊਗਾ। ਮੁਹੰਮਦ ਬਨਾਰਸ ਨੇ ਦੱਸਿਆ ਕਿ ਉਹਨਾਂ ਦੇ ਮੁਹੰਮਦ ਅਲੀ ਦੇ ਜਿਹੜੇ ਫਾਦਰ ਸਾਹਿਬ ਮੁਹੰਮਦ ਬਨਾਰਸ ਨੇ ਦੱਸਿਆ ਕਿ ਜਦੋਂ ਸਾਡਾ ਪੁੱਤ ਜਿਹੜਾ ਸੀਗਾ ਉਹ ਜਦੋਂ ਉਹ ਹਿੰਦੁਸਤਾਨ ਪਹੁੰਚ ਜਾਂਦਾ ਹੈ, ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਤੇ ਇਸ ਦੇ ਨਾਲ ਉਹਨਾਂ ਦਾ ਇੱਕ ਮੁੰਡੇ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ ਉਸਦੇ ਭਰਾ ਦੀ, ਨਾਲ ਉਹਦੀ ਦੋ ਭੈਣਾਂ ਨੇ, ਜਿਸਦਾ ਇੱਕ ਦਾ ਨਾਂ ਨਸੀਬਾ ਤੇ ਦੂਜਾ ਦਾ ਨਾਂ ਸਬਾ ਆ। ਜੀ ਹਾਂ, ਜਾਣਕਾਰੀ ਜਿਹੜੀ ਹੈ ਬਿਲਕੁਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਤੇ ਇਸ ਜਾਣਕਾਰੀ ਦੀ ਜਿਹੜੀ ਹੈ ਸੰਤੁਸ਼ਟੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਅਸੀਂ ਜਿਹੜਾ ਹੈ ਕਮਲਜੀਤ ਸਿੰਘ ਨਾਲ ਗੱਲ ਕਰਾਂਗੇ, ਜੋ ਕਿ ਇਸ ਕੇਸ ਦੀ ਜਿਹੜੀ ਹੈ ਪੂਰੀ ਪੈਰਵਾਈ ਜਿਹੜੀ ਹੈ ਕਰ ਰਹੇ ਨੇ, ਪੂਰੀ ਜਾਣਕਾਰੀ ਜਿਹੜੀ ਹੈ ਲੈਂਦੇ ਨੇ ਤੇ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਨੇ।
ਸਰ, ਸਭ ਤੋਂ ਪਹਿਲਾਂ ਮੈਨੂੰ ਦੱਸੋਗੇ ਕਿ ਜਿਹੜਾ ਅਲੀ ਸੀਗਾ ਉਹ ਕਿੰਨੇ ਟਾਈਮ ਪਹਿਲਾਂ ਜਿਹੜਾ ਬਾਰਡਰ ਕ੍ਰਾਸ ਕਰਕੇ ਫੜਿਆ ਗਿਆ, ਕਿਹੜੇ ਈਅਰ 2023 ਦੀ ਗੱਲ?
ਸਾਡੇ ਕੋਲ ਮੈਮ ਇੱਕ ਸਾਲ ਪਹਿਲਾਂ ਆਇਆ ਉਹ।
ਓਕੇ।
BSF ਨੇ ਫੜਿਆ ਸੀਗਾ ਅੰਮ੍ਰਿਤਸਰ ਤੋਂ।
ਜੀ।
ਤੇ ਫਿਰ ਅੱਗੇ ਕੇਸ ਵਗੈਰਾ ਚੱਲਿਆ ਤੇ ਜਦੋਂ ਬਰੀ ਹੋ ਗਿਆ ਫਿਰ ਸਾਡੇ ਕੋਲ ਆ ਗਿਆ ਜੀ।
ਜੀ, ਤੇ ਜਦੋਂ ਮਤਲਬ
ਤੇ ਹੁਣ ਇਹਦਾ ਪ੍ਰੋਸੈਸ ਚੱਲ ਰਿਹਾ ਸ਼ਿਫਟ ਕਰਨ ਲਈ ਜੀ Pakistan ਦੇ ਵਿੱਚ।
ਓਕੇ।
ਕਾਉਂਸਲਿੰਗ ਟੈਸਟ ਹੋ ਚੁੱਕਿਆ ਇਹਦਾ।
ਜੀ।
Pakistan ਐਮਬੈਸੀ ਨਾਲ ਟੱਚ ਦੇ ਵਿੱਚ ਆ।
ਹੂੰ।
ਮਿਨਿਸਟਰੀ ਹੋਮ ਅਫੇਅਰ ਨੇ ਕਰਨਾ ਹੁੰਦਾ ਜੀ ਇਹ।
ਜੀ, ਤੇ ਸਰ ਜਦੋਂ ਮਤਲਬ ਕਿ ਇਹਨੂੰ ਫੜਿਆ ਗਿਆ ਸੀਗਾ, ਉਹਦੇ ਕਹਿੰਦੇ ਨੌਵੀਂ ਕਲਾਸ ਦੇ ਵਿੱਚ ਸੀਗਾ, ਤੁਸੀਂ ਮਤਲਬ ਪੁੱਛਤਾਛ ਕੀਤੀ?
ਨਹੀਂ ਜੀ, ਸਾਨੂੰ ਨਹੀਂ ਇਹ ਗੱਲ ਦਾ ਪਤਾ ਹੁੰਦਾ ਜੀ, ਇਹ ਕੋਰਟ ਨੇ ਕਰਨਾ ਹੁੰਦਾ। ਸਾਡੇ ਕੋਲ ਤਾਂ ਆਬਜ਼ਰਵ ਕਰਨਾ ਸੀ, ਆਬਜ਼ਰਵੇਸ਼ਨ ਹੋਮ ਦੇ ਵਿੱਚ ਆ ਗਿਆ ਜੀ। ਇਕੱਲਾ ਰੱਖ ਹੀ ਸਕਦੇ ਹਾਂ ਅਸੀਂ ਤਾਂ।
ਓਕੇ। ਓਕੇ, ਜਦੋਂ ਸਰ ਤੁਸੀਂ ਜਦੋਂ ਸਰ ਤੁਸੀਂ ਕੋਈ ਸਵਾਲ ਜਵਾਬ ਕੀਤੇ, ਕੁਝ ਦੱਸਿਆ ਵੀ ਕਿਉਂ ਮਤਲਬ ਕਿ?
ਉਹ ਕੋਰਟ ਦਾ ਕੰਮ ਹੁੰਦਾ ਜੀ। ਨਹੀਂ ਜੀ ਨਹੀਂ, ਅਸੀਂ ਸਵਾਲ ਜਵਾਬ ਨਹੀਂ ਕਰਦੇ ਹੁੰਦੇ ਜੀ, ਕੋਰਟ ਨੇ ਕਰਨੇ ਹੁੰਦੇ ਆ, ਜੱਜ ਸਾਹਿਬ ਨੇ ਕਰਨਾ ਹੁੰਦਾ।
ਓਕੇ, ਕੁਝ ਮਤਲਬ ਇਨਫੋਰਮੇਸ਼ਨ ਹੋਵੇ ਉਸ ਬੱਚੇ ਬਾਰੇ ਵੀ?
ਨਹੀਂ ਜੀ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਮੈਮ ਸਾਨੂੰ।
ਓਕੇ, ਤੇ ਸਰ ਮਤਲਬ ਕਦੋਂ ਤੱਕ ਉਹਨੂੰ ਮਤਲਬ ਕਿ ਰਿਹਾਈ ਜਿਹੜੀ ਹੈ ਮਿਲ
ਜਲਦੀ ਹੋ ਜਾਊਗਾ ਜੀ, ਜਲਦੀ ਸ਼ਿਫਟ ਹੋ ਜਾਊਗਾ ਜੀ।
ਕਿੰਨੇ ਮੰਥ, ਕਿੰਨੇ ਟਾਈਮ ਤੱਕ?
ਅੰਡਰ ਪ੍ਰੋਸੈਸ ਆ। ਇਹ ਸਰਕਾਰ ਨੂੰ ਪਤਾ ਜੀ, ਸਰਕਾਰ ਦੀ ਜੋ ਫਾਰਮੈਲਿਟੀ ਕੰਪਲੀਟ ਹੋ ਗਈ ਨਾ, ਫਿਰ ਹੋ ਜਾਊਗਾ ਜੀ।
ਓਕੇ। ਤੇ ਸਰ ਜਿਵੇਂ ਮਤਲਬ ਉਹਨਾਂ ਦੇ ਮਤਲਬ ਪੇਰੈਂਟਸ ਨਾਲ ਇੱਕ ਵਾਰੀ ਗੱਲ ਕਰਾਉਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਹਾਂ ਆਪਣੇ ਘਰਦਿਆਂ ਨਾਲ ਮਿਲੇ, ਗੱਲ ਕਰੇ?
ਨਹੀਂ ਨਹੀਂ, ਅਸੀਂ ਨਹੀਂ ਕਰਵਾ ਸਕਦੇ ਜੀ ਪੇਰੈਂਟਸ ਨਾਲ ਗੱਲ ਆਊਟ ਆਫ ਕੰਟਰੀ।
ਅੱਛਾ।
ਹਾਂਜੀ, ਇਹ ਤਾਂ Pakistan ਐਮਬੈਸੀ ਨੇ ਕਰਾਈ ਹੋਣੀ ਆ ਉਹਦੇ ਜੋ ਕਾਉਂਸਲਿੰਗ ਪ੍ਰੋਸੈਸ ਵਗੈਰਾ ਹੋਇਆ ਸੀਗਾ ਉਦੋਂ।
ਅੱਛਾ। ਹੂੰ। ਓਕੇ।
ਸਾਡੇ ਲੈਵਲ 'ਤੇ ਨਹੀਂ ਹੋਈ ਜੀ।
ਓਕੇ, ਜੋ Pakistan ਦੀ ਮਤਲਬ ਜਿਹੜੀ ਸਰਕਾਰ ਹੈ ਉਹਨਾਂ ਨੇ ਕੋਈ ਅਪੀਲ ਕੀਤੀ ਹੈ ਵੀ ਹਿੰਦੁਸਤਾਨ ਨੂੰ ਵੀ ਹਾਂ ਕਿਸ ਤਰੀਕੇ ਨਾਲ ਬੱਚਾ ਜਿਹੜਾ ਇੱਥੇ ਪਹੁੰਚਿਆ, ਕੀ ਕਾਰਨ, ਕੀ ਗੱਲ?
ਉਹ ਮੈਡਮ ਜੀ ਗੌਰਮੈਂਟ ਲੈਵਲ 'ਤੇ ਹੋਊਗਾ, ਸਾਡੇ ਲੈਵਲ 'ਤੇ ਨਹੀਂ ਨਾ ਹੁੰਦਾ।
ਓਕੇ।
ਆਬਜ਼ਰਵੇਸ਼ਨ ਹੋਮ 'ਚ ਨਹੀਂ ਇੱਦਾਂ ਦਾ ਕੁਛ ਹੁੰਦਾ ਜੀ।
ਮਤਲਬ ਕਿ ਹਜੇ ਤੱਕ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਕੋਲ ਨਹੀਂ ਹੈਗੀ, ਆਪਾਂ ਕਹਿ ਸਕਦੇ।
ਨਹੀਂ ਜੀ ਨਹੀਂ, ਸਾਡੇ ਕੋਲ ਨਹੀਂ।